ਓਏ ਨਾ ਓਏ ਲੋਕੋ, ਨਾ ਐਵੇਂ ਨਾ ਕਰਿਆ ਕਰੋ ਯਾਰ। ਦੇਖੋ ਬਾਈ ਜੀ, ਕਿਸ ਤਰ੍ਹਾਂ ਕੋਈ ਇੱਕ ਜੀਵ ਹੈ, ਮੈਨੂੰ ਤਾਂ ਮੇਂਢਕ ਹੀ ਲੱਗ ਰਿਹਾ ਜਿਵੇਂ ਡੱਡੂ ਹੋਵੇ, ਤੇ ਜੇ ਤੁਹਾਨੂੰ ਕੁਝ ਹੋਰ ਲੱਗਦਾ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ। ਬਾਈ ਯਾਰ, ਐ ਨਾ ਕਰਿਆ ਕਰੋ। ਦੇਖੋ ਯਾਰ ਹਨਾ, ਕਿਵੇਂ ਤੜਫ ਰਿਹਾ ਜੀਵ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਦੇ ਹਾਂ ਅਸੀਂ। ਆਹ ਦੇਖੋ, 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 ਦੇਖੋ ਯਾਰ, ਤਰਸ ਨਹੀਂ ਆਉਂਦਾ ਤੁਹਾਨੂੰ ਯਾਰ? ਬਹੁਤ ਬਾਈ ਜੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਦੇ ਆ ਸੋਸ਼ਲ ਮੀਡੀਆ ਦੇ ਉੱਤੇ। ਸੋ ਖਾਣਾ ਕੋਈ ਗੱਲ ਨਹੀਂ ਹਨਾ, ਬਹੁਤ ਲੋਕ ਖਾਂਦੇ ਨੇ, ਪਰ ਯਾਰ ਘੱਟੋ ਘੱਟ ਇਸ ਤਰ੍ਹਾਂ ਤਾਂ ਨਾ ਕਰਿਆ ਕਰੋ ਯਾਰ, ਬੜਾ ਤਰਸ ਆਉਂਦਾ ਇਹਨਾਂ ਚੀਜ਼ਾਂ ਦੇ ਉੱਤੇ। ਇੱਕ ਬਾਈ ਜੀ ਬਹੁਤ ਸੋਹਣੀ ਵੀਡੀਓ ਆ ਸੋਸ਼ਲ ਮੀਡੀਆ ਤੇ, ਆਹ ਦੇਖੋ ਵਾਇਰਲ ਹੋ ਰਹੀ ਹੈ। ਇਹ ਰਿਟਾਇਰਮੈਂਟ ਕੀਤੀ ਹੈ ਜੀ ਰਿਕਸ਼ੇ ਵਾਲੇ ਦੀ, ਤੇ 5000 ਰੁਪਇਆ ਪੈਨਸ਼ਨ ਬੰਨ੍ਹਤੀ ਬਾਪੂ ਦੀ, ਤੇ ਲਿਖਿਆ ਵੀ ਹੈ, ਕਹਿੰਦਾ ਕੰਮ ਉਹ ਕਰੋ ਜਿਸ ਨਾਲ ਸਕੂਨ ਮਿਲੇ। ਬਹੁਤ ਵਧੀਆ ਵੀਰ ਜੀ, ਸ਼ੇਅਰ ਜ਼ਰੂਰ ਕਰਿਓ। ਹਾਂਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਬਾਪੂ ਜੀ ਦਾ ਘਰ ਬਣਾ ਕੇ ਦੇਣ ਦੀ ਵੀ ਪੂਰੀ ਪੂਰੀ ਸਕੀਮ ਬਣਾਈ ਜਾ ਰਹੀ ਹੈ। ਤੇ ਬਾਪੂ ਜੀ ਉਮਰ ਦੇ ਕਾਫੀ ਬਜ਼ੁਰਗ ਹੋ ਚੁੱਕੇ ਨੇ ਤੇ ਇਹ ਰਿਕਸ਼ਾ ਚਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਸੀ। ਸੋ ਉਸ ਚੀਜ਼ ਨੂੰ ਦੇਖਦੇ ਹੋਏ, ਬਾਪੂ ਜੀ ਬਜ਼ੁਰਗ ਨੇ ਜ਼ਿਆਦੇ ਹਨਾ, ਉਸ ਚੀਜ਼ ਨੂੰ ਦੇਖਦੇ ਹੋਏ ਬੜੀ ਹਿੰਮਤ ਮਾਰੀ ਹੈ ਕਰਨ ਵਾਲੇ ਨੇ। ਦੇਖੋ ਘਰ ਵੀ ਬਣਨਾ ਸ਼ੁਰੂ ਹੋ ਚੁੱਕਿਆ ਬਾਪੂ ਦਾ। ਬੜੀ ਹਿੰਮਤ ਮਾਰੀ ਹੈ ਇਸ ਨੌਜਵਾਨ ਨੇ। ਤੇ ਬਾਪੂ ਦੀ ਰਿਟਾਇਰਮੈਂਟ ਤੋਂ ਬਾਅਦ, ਜਿੱਦਾਂ ਰਿਟਾਇਰਮੈਂਟ ਹੁੰਦੀ ਹੈ, ਰਿਟਾਇਰਮੈਂਟ ਤੋਂ ਬਾਅਦ 5000 ਰੁਪਇਆ ਪੈਨਸ਼ਨ ਵੀ ਬਾਪੂ ਜੀ ਦੀ ਬੰਨ੍ਹ ਦਿੱਤੀ। ਤੇ ਬਹੁਤ ਸੋਹਣਾ ਕੰਮ ਹੈ। ਆਹ ਦੇਖੋ ਧੱਕਾ, ਭਾਜੀ ਕਹਿੰਦਾ ਧੱਕਾ ਯਾਰ। ਲੋਕ ਲਾਜਵਾਬ ਹੁੰਦੇ ਨੇ, ਕਈ ਲੋਕ ਨਾ ਇਸ ਤਰ੍ਹਾਂ ਦੇ ਕੰਮ ਕਰ ਦਿੰਦੇ ਨੇ ਵੀ ਯਾਰ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਜਾਂਦੀਆਂ ਨੇ। ਐਂਡ ਦੇਖਿਓ ਵੀਡੀਓ the, and ਦੇ ਵਿੱਚ ਤੁਸੀਂ ਦੇਖੋਗੇ ਵੀ ਕੀ ਤੋਂ ਬੰਦਾ ਕੀ ਬਣਾ ਦੂ। ਬੜਾ ਯਾਰ, ਬੜੀ ਸੋਹਣੀ ਵੀਡੀਓ ਹੈ, ਮੈਨੂੰ ਬਹੁਤ ਸੋਹਣੀ ਲੱਗੀ, ਮੈਂ ਸੋਚਿਆ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਣੀ ਚਾਹੀਦੀ ਹੈ। ਬਾਈ ਜੀ, ਦਿਮਾਗ ਹੈ ਲੋਕਾਂ ਕੋਲੇ, ਦਿਮਾਗ। ਅੱਜ ਕੱਲ੍ਹ ਕਹਿੰਦੇ ਨੇ ਵੀ ਉਹਨਾਂ ਜਿਹੜਾ ਮਿਹਨਤ ਦਾ ਮੁੱਲ ਹਨਾ, ਜੇ ਆਪਾਂ ਮਿਹਨਤ ਕਰਾਂਗੇ ਦਿਮਾਗ ਨਾਲ, ਆਈਡੀਏ ਨਾਲ ਮਿਹਨਤ ਕਰਾਂਗੇ ਤਾਂ ਮਿਹਨਤ ਦਾ ਮੁੱਲ ਆ ਜਿਹੜਾ ਜ਼ਰੂਰ ਪੈਂਦਾ ਹੈ। ਤਾਂ ਦੋਸਤੋ, ਅੱਜ ਤੁਸੀਂ ਦੇਖਦੇ ਜਾਇਓ ਵੀ ਬੰਦਾ ਕਿੱਥੋਂ ਕੀ ਕੱਢੀ ਜਾਊਗਾ। ਦੇਖੋ, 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 ਜਦੋਂ ਇਹ ਲੈ ਕੇ ਆਇਆ ਸੀ ਇਹਦੇ ਕੋਲੇ ਕੀ ਸੀ, ਤੇ ਹੁਣ ਇਹ ਤੁਸੀਂ ਦੇਖਦੇ ਜਾਇਓ ਵੀ ਕੀ ਤੋਂ ਬੰਦਾ ਕੀ ਬਣਾ ਦੂਗਾ। ਇਹ ਹੁੰਦੀ ਹੈ ਯਾਰ ਕਲਾਕਾਰੀ, ਮੀਨਾਕਾਰੀ, ਇਹ ਹੁੰਦਾ ਟੈਲੈਂਟ। ਬੰਦਾ ਬਹੁਤ, ਸਿੱਧੂ ਮੂਸੇਵਾਲੇ ਨੇ ਐਵੇਂ ਨਹੀਂ ਕਿਹਾ, ਕਹਿੰਦਾ ਜੇ ਮੁਕਾਬਲਾ ਨਹੀਂ ਹੋ ਸਕਦਾ ਤਾਂ ਬਦਨਾਮੀ ਕਰ ਦਿਓ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਮੁਕਾਬਲੇ ਹੁੰਦੇ ਨੇ, ਇਸ ਤਰ੍ਹਾਂ ਦੀਆਂ ਚੀਜ਼ਾਂ ਹਨਾ ਆਪਾਂ ਦੇਖਦੇ ਹਾਂ ਤਾਂ ਉਸ ਚੀਜ਼ ਤੋਂ ਕੁਝ ਸਿੱਖਿਆ ਕਰੋ। ਵੈਸੇ ਅੱਜ ਕੱਲ੍ਹ ਜਿਹੜੀ ਦੁਨੀਆ ਦੇ ਉੱਤੇ ਜੈਲਸ ਉਹ ਵੱਧ ਚੁੱਕੀ ਹੈ, ਪਰ ਮੈਨੂੰ ਲੱਗਦਾ ਵੀ ਜੈਲਸ ਦੀ ਥਾਂ ਨਾ ਜੇ ਆਪਾਂ ਇਸ ਤਰ੍ਹਾਂ ਦੀਆਂ ਕੁਝ ਕਰਮ ਕਰੀਏ ਹਨਾ, ਇਸ ਤਰ੍ਹਾਂ ਦੀਆਂ ਕੋਈ ਚੀਜ਼ਾਂ ਕਰੀਏ ਤਾਂ ਜ਼ਿਆਦਾ। ਆਹ ਦੇਖ ਲਓ ਬਾਈ, ਲੋਕ ਕੀ ਕੀ ਜੁਗਾੜ ਲਾਉਂਦੇ ਨੇ ਯਾਰ ਹਨਾ। ਆਹ ਦੇਖ ਲਓ, ਕਹਿੰਦੇ ਹੁੰਦੇ ਨੇ ਨਾ, ਕਹਿੰਦੇ ਵੀ ਜਿਹਨੇ ਕੁਝ ਕਰਨਾ ਉਹ ਘਰੇ ਬੈਠੇ ਹੀ ਕਰ ਲੈਂਦਾ ਹੈ। ਤੇ ਧੀਆਂ ਹਨਾ, ਭੈਣਾਂ ਬਾਹਰ ਪੜ੍ਹਦੀਆਂ ਨੇ, ਅਗਲਾ ਕਹਿੰਦਾ ਯਾਰ ਫਲਾਣੇ ਦੀ ਬਾਹਰ ਫਿਰਦੀ ਐ, ਪੜ੍ਹਦੀ ਐ ਜਾਂ ਜੇ ਵੋ ਐ। ਜਿਹਨੇ ਕੁਝ ਕਰਨਾ ਨਾ ਉਹ ਘਰੇ ਬੈਠੇ ਹੀ ਕਰ ਦਿੰਦਾ ਹੁੰਦਾ। ਤੇ ਜਿਹੜੇ ਘਰੋਂ ਬਾਹਰ ਰਹਿੰਦੀਆਂ ਨੇ ਕੁੜੀਆਂ, ਉਹਨਾਂ ਨੂੰ ਪਤਾ ਹੈ ਵੀ ਸਾਡੇ ਘਰਦਿਆਂ ਨੇ ਕਿੱਡੀ ਹਨਾ ਰਿਸਕ ਲੈ ਕੇ ਜਾਂ ਕਿੱਡੀ ਜ਼ਿੰਮੇਵਾਰੀ ਤੇ ਸਾਨੂੰ ਭੇਜਿਆ।
ਤੇ ਆਜੋ ਆਪਾਂ ਤੁਹਾਡੇ ਲਈ ਵੀਡੀਓ ਲੈ
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।